ਇਹ ਅੱਜ ਵੀ ਕਹਿੰਦੇ ਆਂ ਪ੍ਰਾਂਤ ਦਾ ਸਰਕਾਰ ਚਾਹੁੰਦੀ ਹੈ ਹੈ ਨਾ ਆਪਣਾ ਸੀਪੀਸੀ ਦੀ ਫਾਈਲ ਸੁਣਾਪਦਾ ਪੁੱਛੀ ਹੈ ਜਿੰਨੀ ਟਿਕਾਉਣਾ ਉਹਨਾਂ ਨੇ ਇਹ ਸਮਝ ਲਿਆ ਕਿ ਇਹ ਵੀ ਬੰਦਾ ਕਿਸਾਨ ਹੋਏ ਕੋਈ ਇੰਨੀ ਕਿਤੇ ਘਰ ਗਿਆ ਉਹਨਾਂ ਨੂੰ ਮਿਲਿਆ ਦੇਖੋ ਅੱਜ ਜਿਹੜਾ ਇੱਥੇ ਆਇਆ ਮੈਂ ਆਪਣਾ ਮੈਨ ਮਕਸਦ ਇਹ ਹੈਗਾ ਕਿ ਜਿਹੜੇ ਨਵੇਂ ਸਰਪੰਚ ਚੁਣੇ ਗਏ ਨੇ ਇਹਨਾਂ ਸਾਰਿਆਂ ਨੂੰ ਇੱਕ ਵਾਰ ਮੁਬਾਰਕਬਾਦ ਵੀ ਦੇ ਦिए ਤੇ ਨਾਲ ਹੀ ਜਿਹੜਾ ਆਪਾਂ ਪਿੰਡਾਂ ਵਿੱਚ ਕਈ ਦਿਹਾਕੀਆਂ ਤੋਂ ਮਸਲੇ ਦੇਖ ਰਹੇ ਹਾਂ ਪਾਵੇਂ ਉਹ ਛੱਪੜ ਦਾ ਹੋ ਸਾਫ ਸਫਾਈ ਦਾ ਹੋ ਆ ਪਾਵੇਂ ਉਹ ਪਿੰਡ ਦੀ ਪਾਣੀ ਦੀ ਸਪਲਾਈ ਦਾ ਹੋਵੇ ਬੱਚਿਆਂ ਦੇ ਵਾਸਤੇ ਸਕੂਲ ਜਾਂ ਲਾਇਬ੍ਰੇਰੀਜ਼ ਦਾ ਹੋਵੇ ਇਹ ਉਹ ਮਸਲੇ ਨੇ ਜਿਹੜੇ ਮੋਸਟਲੀ ਮੈਂ ਵੇਖਿਆ ਹੈ ਕਿ ਸਰਪੰਚ ਸਾਹਿਬਾਂ ਜਿਹੜੇ ਹੈਗੇ ਆ ਸਰਪੰਚ ਬਣਨ ਤੋਂ ਬਾਅਦ ਪੁੱਲ ਜਾਂਦੇ ਹਨ ਤੇ ਉਹਨਾਂ ਦਾ ਸਾਰਾ ਜਿਹੜਾ ਜ਼ਹਿਨ ਹੈ ਉਹ ਗਲੀਆਂ ਨਾਲੀਆਂ ਉਹਦੇ ਤੱਕ ਹੀ ਸੀਮਿਤ ਰਹਿ ਜਾਂਦਾ ਤੇ ਮੈਂ ਇਹਨਾਂ ਨੂੰ ਯਾਦ ਦਿਵਾਇਆ ਕਿ ਸੰਵਿਧਾਨ ਦੇ ਵਿੱਚ ਕਿਸ ਤਰੀਕੇ ਦਾ ਪ੍ਰਾਵਧਾਨ ਹੈ ਤੇ ਇਨਾਂ ਦੀ ਜਿਹੜੀ ਬੰਤਰ ਹੋਈ ਸੀ ਜਿਵੇਂ ਇਹ ਬਣਾਏ ਗਏ ਸੀ ਕਿ ਜਿਹੜੇ ਸਰਪੰਚੀ ਦਾ ਸਿਸਟਮ ਸ਼ੁਰੂ ਕਰਾਇਆ ਗਿਆ ਸੀ ਉਹਦਾ ਮਕਸਦ ਕੀ ਸੀਗਾ ਤੇ ਤੁਸੀਂ ਕਿਵੇਂ ਪਿੰਡ ਵਿੱਚ ਆਪਣੇ ਜਿਹੜੇ ਹੈਗੇ ਰਿਸੋਰਸਸ ਜਨਰੇਟ ਵੀ ਕਰ ਸਕਦੇ ਹੋ ਫਾਈਨੈਂਸਸ ਜਨਰੇਟ ਵੀ ਕਰ ਸਕਦੇ ਹੋ ਤਾਂ ਨਾਲ ਹੀ ਜਿਹੜਾ ਤੁਹਾਨੂੰ ਸਰਕਾਰ ਫੰਡਸ ਪ੍ਰੋਵਾਈਡ ਕਰਦੀ ਹੈ ਉਹਨੂੰ ਕਿਵੇਂ ਤੁਸੀਂ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ ਕਿ ਪਿੰਡ ਦਾ ਵੀ ਭਲਾ ਹੋਏ ਤੇ ਤੁਹਾਡਾ ਨਾਂ ਹੋਏ ਜਦੋਂ ਤੱਕ ਅੱਗੇ ਆ ਤੁਹਾਡਾ ਪਿੰਡ ਹੈ ਕਿ ਉਹ ਪਿੰਡ ਵਾਲੇ ਤੁਹਾਨੂੰ ਯਾਦ ਵੀ ਕਰਨ ਤੇ ਇੱਕ ਵਾਰ ਪਿੰਡ ਵਿੱਚ ਬਿਲਕੁਲ ਉਹਦੀ ਜਿਹੜੀ ਦੂਰਦਸ਼ਾ ਹੈ ਉਹਦੀ ਜਿਹੜੀ ਸ਼ੇਪ ਹੈਗੀ ਆ ਉਹ ਬਦਲ ਜਾਵੇਗੀ ਜੇ ਤੁਸੀਂ ਇਹਨਾਂ ਚਾਰ ਪੰਜ ਚੀਜ਼ਾਂ ਤੇ ਜਿਹੜਾ ਹੈਗਾ ਇਹਦੇ ਫੋਕਸ ਕਰੋਗੇ ਤੇ ਇਹਦੇ ਵਾਸਤੇ ਸਰਕਾਰ ਦੀ ਤਰਫੋਂ ਵੀ ਆਪਾਂ ਇਹਨਾਂ ਨੂੰ ਫੰਡਸ ਵੀ ਪ੍ਰੋਵਾਈਡ ਕਰ ਰਹੇ ਆ ਆਪਾਂ ਸਾਰਾ ਕੰਪਲੀਟ ਡਿਟੇਲਸ ਵੀ ਪ੍ਰੋਵਾਈਡ ਕੀਤੀ ਹੈ ਤੇ ਇਹਨਾਂ ਦਾ ਸਹਿਯੋਗ ਦੇ ਬਾਰੇ ਵੀ ਜਿਹੜੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਪਿੰਨੋ ਸਰ ਭਗਤਾ ਭਾਈਕੋ ਜਿਹੜੀ ਟ੍ਰੇਨ ਗੁਜ਼ਰਦੀ ਹੈ ਜੀ ਇਹ ਜੀ ਸਫਾਈ ਹੋਈ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਹੈ ਜਿਹੜੇ ਵਿੱਚ ਉਹ ਦੇ ਦਰਖਤ ਨੇ ਜੀ ਡੰਗ ਗਏ ਵਿਚਾਲੇ ਟੁੱਟ ਗਏ ਵਿਚਾਲੇ ਡਿੱਗ ਗਏ ਜੀ ਪਰ ਲੰਮੀ ਲੰਮੀ ਜਿਹੜੀ ਰੂਟੀ ਹੈ ਉੱਗੀ ਹੋਈ ਹੈ ਜੀ ਬਹੁਤ ਭੜਾ ਖਾਲਾ ਜੀ ਉੱਥੇ ਇੰਨੀ ਗੰਦੀ ਸਮੈਲ ਹੋਦੀ ਆ ਕਿਉਂਕਿ ਰਹਿਸ਼ੀ ਇਲਾਕੇ ਦੇ ਵਿੱਚ ਕੋਈ ਮੈਨੂੰ ਇਹਦਾ ਇਸ਼ੂ ਦਾ ਬਿਲਕੁਲ ਪਤਾ ਹੈ ਇਹਦੇ ਵਿੱਚ ਆਪਾਂ ਇਸੇ ਲਈ ਕੋਸ਼ਿਸ਼ ਕਰ ਰਹੇ ਆ ਕਿ ਪਹਿਲਾਂ ਆਪਾਂ ਇਨਾ ਦੇ ਨਾਲ ਗੱਲ ਕਰ ਰਹੇ ਕਈ ਸਾਰੇ ਪਿੰਡਾਂ ਦਾ ਗੰਦਾ ਪਾਣੀ ਇਹਦੇ ਵਿੱਚ ਆਉਂਦਾ ਹੈ ਇਹਨਾਂ ਦੇ ਨਾਲ ਵੀ ਮੇਰੀ ਇਹੀ ਗੱਲ ਹੋ ਰਹੀ ਸੀ ਕਿ ਉੱਥੇ ਜਿਹੜਾ ਹੈਗਾ ਸਿਰਫ ਸਾਫ਼ ਪਾਣੀ ਆਣਾ ਚਾਹੀਦਾ ਤੇ ਗੰਦੇ ਪਾਣੀ ਨੂੰ ਆਪਾਂ ਤੇ ਸੈਪਰੇਟਲੀ ਮੈਂ ਪਹਿਲਾਂ ਵੀ ਜਿਹੜਾ ਹੈਗਾ ਜਿਹੜੇ ਸੈਕਟਰੀ ਪ੍ਰਿੰਸੀਪਲ ਸੈਕਟਰੀ ਸਾਹਿਬ ਹੈ ਉਹਨਾਂ ਨੂੰ ਲੈਟਰ ਵੀ ਲਿਖਿਆ ਹੋਇਆ ਤੇ ਮੈਨੂੰ ਲੱਗਦਾ ਇਸ ਵਾਰ ਉਹ ਜ਼ਰੂਰ ਸਾਨੂੰ ਇਹ ਦੇ ਇੱਕ ਸਫਾਈ ਦੇ ਵਾਸਤੇ ਫੰਡਸ ਪ੍ਰੋਵਾਈਡ ਕਰੇਗਾ ਇੱਕ ਸਾਰਾ ਨੇੜੇ ਦੇ ਪਿੰਡ ਹਮੀਰਗੜ੍ਹ ਦੇ ਵਿੱਚ ਕਬਰਸਤਾਨ ਦੀ ਜਗ੍ਹਾ ਨੂੰ ਲੈ ਕੇ ਕਾਫੀ ਟਾਈਮ ਤੋਂ ਥੋੜਾ ਜਿਹਾ ਡਿਸਪਿਊਟ ਚੱਲਦਾ ਆ ਰਿਹਾ ਇੱਕ ਉਹਨਾਂ ਦੇ ਡੇਰਾ ਸਾਹਿਬ ਨਾਲ ਉਹਦੇ ਵਿੱਚ ਨਾ ਜੀ ਪਤਾ ਲੱਗਿਆ ਸੀਗਾ ਵੀ ਉਹਨਾਂ ਨੇ ਜਿਹੜੀ ਜ਼ਮੀਨ ਦਾ ਤਬਾਦਲਾ ਕਰਨਾ ਸੀ ਪਰ ਉਹਨਾਂ ਦਾ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ ਪਲੀਜ਼ ਦੇਖੋ ਇਹ ਜਿਹੜਾ ਤਬਾਦਲਾ ਹੈ ਇਹ ਪੰਚਾਇਤ ਨੇ ਮਤਾ ਪਾਇਆ ਸੀ ਹੁਣ ਨਵੀਂ ਪੰਚਾਇਤ ਬਣੀ ਹੈ ਮੈਂ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੈ ਕਿ ਇੱਕ ਵਾਰ ਨਵੀਂ ਪੰਚਾਇਤ ਦੀ ਵੀ ਸਹਿਮਤੀ ਲੈ ਲਈ ਜਾਏ ਕਿ ਉਹ ਬਦਲ ਤਬਦੀਲ ਕਰਨਾ ਚਾਹੁੰਦੀ ਹੈ ਜਾਂ ਨਹੀਂ ਜੇ ਪੰਚਾਇਤ ਤੇ ਮੇਜੋਰਿਟੀ ਲੋਕ ਜਿਹੜੇ ਹੈਗੇ ਆ ਉਹ ਤਬਾਦਲੇ ਦੇ ਹੱਕ ਵਿੱਚ ਹੈਗੇ ਤਾਂ ਤਬਾਦਲਾ ਐਸ ਪਰ ਰੂਲਸ ਜਿਹੜਾ ਹੈਗਾ ਆਪਾਂ ਪ੍ਰੋਸੈਸ ਕਰਾਂਗੇ ਜੇ ਪੰਚਾਇਤ ਨਹੀਂ ਚਾਹੁੰਦੀ ਜਾਂ ਫਿਰ ਉਹਦੇ ਵਿਰੁੱਧ ਮੇਜੋਰਿਟੀ ਹੋ ਜਾਂਦੀ ਹੈ ਤਾਂ ਫ ਸਰ ਆਇਆ ਸੀ ਨਿਰਲੇ ਪਿੰਡ ਕੇਸਰ ਵਾਲੇ ਵਿਖੇ ਕੋਈ ਪੰਚਾਇਤੀ ਜ਼ਮੀਨ ਪਈ ਹੈ ਜਿਹੜੀ ਬਿਲਕੁਲ ਫਰੀ ਪਈ ਹੈ ਜੀ ਜੇ ਉਹ ਜ਼ਮੀਨ ਦੀ ਬੋਲੀ ਲਾ ਕੇ ਉਹ ਫਿਕਰੇ ਦਿੱਤਾ ਜਾਵੇ ਤਾਂ ਪੰਚਾਇਤ ਦੀ ਆਮਦਨ ਦੇ ਵਿੱਚ ਵਾਧਾ ਹੋ ਸਕਦਾ ਜੀ ਤਾਂ ਬਿਲਕੁਲ ਇਹ ਤਾਂ ਜਿਹੜੇ ਵੀ ਪੰਚਾ ਸਰਪੰਚ ਸਾਹਿਬਾਨ ਨੇ ਉਹ ਸਾਰੇ ਜਿੱਥੇ ਵੀ ਤੁਸੀਂ ਰਿਸੋਰਸ ਜਨਰੇਟ ਕਰ ਸਕਦੇ ਹੋ ਖਾਲੀ ਜ਼ਮੀਨਾਂ ਨੇ ਕਈ ਹੋ ਸਕਦਾ ਹੈ ਕਿ ਤੁਹਾਨੂੰ ਇਹਨਾਂ ਨੂੰ ਜਿਹੜਾ ਹੈਗਾ ਲੈਂਡ ਲੈਵਲਿੰਗ ਕਰਨੀ ਪਵੇ ਉਹ ਕਰਾ ਕੇ ਜਿੱਥੇ ਵੀ ਇਹਨਾਂ ਨੂੰ 10 ਪੈਸੇ ਜਿਹੜੀ ਹੈਗੀ ਆਮਦਨ ਹੋ ਸਕਦੀ ਹੈ ਪੰਚਾਇਤੀ ਜ਼ਰੂਰ ਕਰਨੀ ਚਾਹੀਦੀ ਹੈ